ਗੱਲ ਮੈਂ ਵੇਖ ਲਿਆ, ਉਹਦਾ ਡੋਪ ਟੈਸਟ ਕਰਾ, ਉਹਨੂੰ ਕਿ ਆਪਣਾ ਤਾਂ ਪਹਿਲਾਂ ਕਰਾ ਲਾ। ਦੂਜਿਆਂ ਤਾਂ ਦੋਸ਼ ਲਾਏ ਬੰਦਾ, ਉਹ ਦੋਸ਼ ਉਹਦੇ ਦੂਜਿਆਂ ਤੇ ਲਾਵੇ ਜਦ ਆਪ ਕਲੀਅਰ ਹੋਵੇ। ਮਤਲਬ ਉਹਦੇ ਮੀਡੀਆ ਨੂੰ ਸਾਰਾ ਪਤਾ ਵੀ ਜਿਸ ਲੈਵਲ ਦਾ ਬੰਦਾ ਹੈਗਾ ਉਹ। ਤੇ ਇਸ ਤਰ੍ਹਾਂ ਦੋਸ਼ ਰੋਪਣ ਕਰਨਾ ਆਪਣੇ ਕੱਦ ਕਾਠ ਨਹੀਂ ਵੱਧਦਾ, ਬੰਦਾ ਨਹੀਂ ਹੁੰਦਾ। ਸਿਆਣਪ ਕੰਮ ਲਵੇ, ਠੀਕ ਆ, ਜੋ ਫੈਸਲਾ ਕਰ ਗਿਆ ਕਰ ਗਿਆ, ਉਹ ਉਹਨੂੰ ਨਫਾ ਹੋਵੇ ਨੁਕਸਾਨ, ਉਹਦਾ ਨਫਾ ਨੁਕਸਾਨ ਉਹਨੇ ਆਪ ਵਿਚਾਰਨਾ। ਪਰ ਇਹ ਦੋਸ਼ ਰੋਪਣ ਹਮੇਸ਼ਾ ਹੀ ਬੰਦੇ ਦਾ ਕੱਦ ਘਟਾਉਂਦੇ ਆ।
ਨਹੀਂ, ਪਰ ਇਹ ਕਿਸ ਤਰੀਕੇ ਨਾਲ
ਜਿਨ੍ਹਾਂ ਦੇ ਜਿਹਨਾਂ
ਜਦੋਂ ਅਕਾਲੀ ਦਲ ਦੇ ਵਿੱਚ ਸੀਗੇ, ਉਦੋਂ ਕੁਝ ਨਹੀਂ ਬੋਲੇ, ਨਾਲ ਇੱਕੋ ਦਮ ਜਾ ਕੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ।
ਕਿਹਾ ਗਿਆ? ਕਿਉਂਕਿ ਜਦੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ
ਇੱਕ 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 ਜਣਾ ਕਰੋ ਹੈ।
ਜਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ, ਉਦੋਂ ਸਭ ਨੂੰ ਸਤਿਕਾਰ ਨਾਲ ਮਿਲਦੇ ਰਹੇ। ਉਦੋਂ ਨਹੀਂ ਪਤਾ ਸੀਗਾ ਕਿ ਸਾਰੇ ਅਫੀਮ ਖਾਂਦੇ ਨੇ ਜਾਂ ਨਸ਼ਾ ਕਰਦੇ ਨੇ, ਕੁਛ ਨਾ ਕੁਛ ਇਸ ਤਰ੍ਹਾਂ?
ਨਹੀਂ, ਇਹ ਗੱਲ ਤੁਹਾਨੂੰ ਪਤਾ, ਜਦੋਂ ਮੈਂ ਜਦ 8 ਵਜੇ ਸ਼ਰਾਬੀ ਹੋ ਜਾਣਾ, 8 ਵਜੇ ਲੈ ਰਾਤ ਨੂੰ ਚੱਲਦਾ ਕੰਮ ਸਾਰਾ, 9 ਸੌ ਆਪਣਾ ਸੌਣ ਤੱਕ ਚੱਲਦਾ ਦਾ ਕੰਮ, ਤੇ ਉਹਨੂੰ ਪਤਾ ਖੁਦ ਆ ਵੀ ਮੈਂ ਕਿਹੜੇ ਕਰੈਕਟਰ ਦਾ। ਜੇ ਮੈਂ ਸ਼ਰਾਬ ਨਹੀਂ, ਅੱਛਾ ਪਾਰਟੀ ਰਹਿ ਕੇ ਮੈਂ ਨਹੀਂ ਸ਼ਰਾਬ ਛੱਡੀ ਹੈ, ਅਕਾਲੀ ਦਲ ਦੇ ਪਾਰਟੀ ਦੇ ਲੀਡਰ ਹੋਣ ਦੇ ਨਾਤੇ। ਹਾਲਾਂਕਿ ਲੀਡਰ ਦੀ ਕੁਆਲਿਟੀ ਹੋਣੀ ਚਾਹੀਦੀ ਹੈ, ਬੰਦਾ ਉਹਦੀ ਸ਼ਾਦੀ ਭਰ ਸਕੇ, ਉਹਦਾ ਇਲਾਕਾ ਉਹਦੀ ਸ਼ਾਦੀ ਭਰ ਸਕੇ, ਉਹਦੇ ਗੁਣਾਂ ਦੀ ਬਾਂਹ ਖੜੀ ਕਰਕੇ ਉਹਦਾ ਦਾਅਵਾ ਕਰ ਸਕੇ ਵੀ ਠੀਕ ਆ ਬੰਦਾ ਇਸ ਕਰੈਕਟਰ ਦਾ। ਜਿਹੜੇ ਬੰਦੇ ਨੂੰ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਸਕਿਆ ਆਪੇ, ਉਹ ਨਿੱਤ ਦੇ ਸ਼ਰਾਬੀ ਵਾਲੀ ਗੱਲ ਆ, ਤੇ ਉਹਨੇ ਬੰਦੇ ਦੂਜੇ ਦੋਸ਼ ਰੋਪਣ ਕਿਉਂ ਕਰਨਾ? ਪਹਿਲੀ ਗੱਲ ਤੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਦੋਸ਼ ਰੋਪਣ ਕਿਸੇ ਕੀਮਤ ਤੇ ਨਹੀਂ ਹੋਣੇ ਚਾਹੀਦੇ। ਜੋ ਠੀਕ ਆ, ਗੁੱਸੇ ਨਾਰਾਜ਼ਗੀਆਂ ਪਾਰਟੀਆਂ 'ਚ ਹੁੰਦੀਆਂ, ਪਰਿਵਾਰਾਂ 'ਚ ਹੁੰਦੀਆਂ, ਭਰਾਵਾਂ 'ਚ ਹੁੰਦੀਆਂ ਨੇ, ਉਹ ਇੱਕ ਵੱਖਰੀ ਗੱਲ ਹੈ। ਪਰ ਪਾਰਟੀ ਕਮਿਟਮੈਂਟ ਬੰਦੇ ਹਮੇਸ਼ਾ ਹੀ ਪਾਰਟੀ ਦੇ ਨਾਲ ਮਜ਼ਬੂਤ ਤਰੀਕੇ ਨਾਲ ਰੱਖਦੀ ਹੈ, ਉਹ ਹੀ ਹਰ ਵਰਕਰ ਦੀ ਹੋਣੀ ਚਾਹੀਦੀ ਹੈ। ਪਾਰਟੀ ਦੇ ਨਾਲ ਕਮਿਟਡ ਰਵੇ, ਲੀਡਰਸ਼ਿਪ ਨਾਲ ਗੁੱਸੇ ਨਾਰਾਜ਼ਗੀਆਂ ਨੇ ਤੇ ਉਹ ਦੂਰ ਹੋ ਜਾਂਦੀਆਂ। ਅੱਜ ਖੜੀਆਂ ਵੀ ਹੋਣਗੀਆਂ, ਕੱਲ੍ਹ ਨੂੰ ਦੂਰ ਵੀ ਹੋ ਜਾਣਗੀਆਂ, ਔਰ ਹੁੰਦੀਆਂ ਰਹੀਆਂ ਨੇ। ਮੇਰੇ ਖਿਆਲ ਜਿਵੇਂ ਕਹਿੰਦੇ ਨਾ, ਵਿਆਹ 'ਚ ਫੁੱਫੜ ਜਾ ਸਭ ਤੋਂ ਜ਼ਿਆਦਾ ਰੁੱਸਦਾ, ਇਹ ਦੂਜੇ ਦਿਨ ਰੁੱਸਿਆ ਹੁੰਦਾ, ਇਹ ਦੂਜੇ ਦਿਨ ਮਨਾਉਂਦੇ ਸੀ ਅਗਲੇ।
ਪਰ ਉਹ ਕਹਿੰਦੇ ਕਿ ਡੋਪ ਟੈਸਟ ਕਰਾਉਣਾ ਚਾਹੀਦਾ ਕਿ ਜਿਹੜੇ ਵੀ ਹੁਣ
ਨਹੀਂ, ਪਰ ਇੱਕ ਧਾਰਮਿਕ ਜਥੇਬੰਦੀ ਬਾਰੇ ਮੇਰਾ ਸਵਾਲ ਹੈ ਕਿ ਇੱਕ ਧਾਰਮਿਕ ਜਥੇਬੰਦੀ ਬਾਰੇ ਇਸ ਤਰ੍ਹਾਂ ਕਹਿਣਾ ਕਿ ਉਹ ਅਫੀਮ ਖਾਂਦੇ ਨੇ।
ਮੈਂ ਤਾਂ ਕਹਿਤਾ, ਮੈਂ ਗੱਲ ਕਹਿਣਾ ਕਿ ਜਿਵੇਂ ਸਿਆਣੇ ਨੇ ਕਿਹਾ ਵੀ ਦੂਜੇ ਵੱਲ ਉਂਗਲ ਕਰਨ ਤੋਂ ਪਹਿਲਾਂ ਵੇਖੋ ਕਿ ਤਿੰਨ ਮੇਰੇ ਵੱਲ ਹੋ ਰਹੀਆਂ। ਉਹ ਆਪਣਾ ਤੇ ਡੋਪ ਟੈਸਟ ਕਰਾ ਕੇ ਸਰਟੀਫਿਕੇਟ ਲੋਕਾਂ ਦੇ ਰੱਖ ਦੇਵੇ ਵੀ ਉਹ ਕਿਹੜੇ ਕਰੈਕਟਰ ਦਾ ਬੰਦਾ।
ਸ਼੍ਰੋਮਣੀ ਕਮੇਟੀ ਤਿਆਰ ਆ ਅਗਰ ਕਿਤੇ ਨਾਮ ਚੁੱਕਦੇ ਨੇ ਉਹਨਾਂ ਦਾ?
ਮਤਲਬ ਹੀ ਨਹੀਂ ਬਣਦਾ। ਮਤਲਬ ਇਹੋ ਜਿਹੇ ਇਹੋ ਜਿਹੇ ਕਈ ਬੋਲਣ ਡਏ ਆ, ਇਹਨਾਂ ਬੋਲਾਂ ਬਾਲਾਂ ਤੇ ਕੋਈ ਅਸਰ ਨਹੀਂ। ਸ਼੍ਰੋਮਣੀ ਕਮੇਟੀ ਧਾਰਮਿਕ ਅਦਾਰਾ ਔਰ ਇਹਦੇ ਕੋਲੋਂ ਕੋਈ ਸਰਟੀਫਿਕੇਟ ਲੈ ਕੇ ਨਾ ਕਿਸੇ ਸਕੱਤਰ ਨੇ, ਨਾ ਕਿਸੇ ਮੈਂਬਰ ਨੇ ਕੋਈ ਲੋੜ ਹੈ ਕਿਸੇ ਨੂੰ, ਤੇ ਨਾ ਇਹੋ ਜਿਹੇ ਦਾਅਵੇ ਕਰੇ। ਆਪਣੇ ਆਪ ਤੇ ਕੰਟਰੋਲ ਕਰੇ, ਆਪਣੇ ਆਪਣੇ ਜ਼ਬਾਨ ਮਾੜੀ ਜ਼ਬਾਨ ਦਾ ਸਦਕਾ, ਤਾਂ ਇੱਕ ਆਪਣੀ ਜ਼ਬਾਨ ਮਾੜੀ ਦਾ ਸਦਕਾ ਇਹੋ ਜਿਹੇ ਨਜਾਇਜ਼ ਨਜ਼ਰੀਏ ਜਿਹੜੇ ਬਣਾਏ, ਡਿਵੈਲਪ ਕੀਤੇ ਉਹਨੇ ਦਿਮਾਗ 'ਚ, ਇਹੋ ਜਿਹੇ ਦੋਸ਼ ਆਰੋਪਣ ਜਿਹੜੇ, ਉਹਦੇ ਕਰਕੇ ਇਹਨੂੰ ਇਹ ਨਤੀਜੇ ਭੁਗਤਣੇ ਪੈਣ ਡਏ ਆ। ਬਜਾਤੇ ਖੁਦ ਮਿਹਨਤ ਕਰਕੇ ਬੰਦਾ ਮਾੜਾ ਨਹੀਂ, ਮਿਹਨਤ ਕਰਦਾ, ਉਹਨੇ ਕੀਤੀ ਵੀ ਆ, ਲੋਕਾਂ ਨੇ ਪਿਆਰ ਵੀ ਦਿੱਤਾ ਉਹਨੂੰ। ਸਾਊਥ ਹਲਕੇ ਨੇ ਜਿਸ ਲੈਵਲ ਤੇ ਉਹਨੂੰ ਪਿਆਰ ਦਿੱਤਾ, ਜਿਸ ਜਿਹਦੇ ਚੈਲੰਜ ਦੇ ਵਿੱਚ ਉਹਨੇ ਏਡੀ ਵੱਡੀ ਲੀਡ ਦਵਾਈ ਹੈ ਵੀ ਦੂਜੇ ਨੰਬਰ ਤੇ ਆਉਣਾ, ਉਹ ਛੋਟੀ ਗੱਲ ਨਹੀਂ। ਲੋਕਾਂ ਦਾ ਪਿਆਰ ਆਪਣੇ ਜ਼ਿਹਨ 'ਚ ਪਾਲ ਕੇ ਚੱਲਣਾ ਚਾਹੀਦਾ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ। ਲੀਡਰ ਦੀ ਇਹ ਖੂਬੀ ਹੁੰਦੀ ਹੈ। ਲੀਡਰ ਦਾ ਮਤਲਬ ਇਹ ਵੀ ਦੂਜੇ ਤੇ ਕਮਜ਼ੋਰੀਆਂ ਲੱਭਦੇ ਫਿਰੋ, ਉਹਦੀ ਕਮਜ਼ੋਰੀ ਲੱਭੋ ਤੇ ਉਂਗਲ ਉਠਾਓ ਤੇ ਉਂਗਲ ਉਠਾਓ, ਇਹ ਲੀਡਰ ਦੀ ਕੁਆਲਿਟੀ ਨਹੀਂ ਗੀ, ਨਾ ਉਹਦੀ ਡਿਊਟੀ ਹੈ। ਉਹਨੂੰ ਚਾਹੀਦਾ ਵੀ ਆਪਣੇ ਪੇਸ਼ੈਂਸ ਰੱਖੇ, ਸਭ ਤੋਂ ਵੱਡੀ ਗੱਲ।
ਸੁਭਾਅ ਦਾ ਸਿਆਣਾ ਹੋਵੇ, ਪੇਸ਼ੈਂਸ ਰੱਖੇ, ਕਿਸੇ ਦੋਸ਼ ਆਰੋਪਾਂ ਵਾਲੇ ਬੰਨੇ ਨਾ ਤੁਰੇ। ਮੈਂ ਕੱਲ ਵੀ ਮੈਂ ਵੀਡੀਓ ਸੁਣੀ ਜਿਹੜੀ ਗਿਆ ਇਥੋਂ, ਤੇ ਅੱਜ ਵੀ ਮੈਂ ਹੁਣ ਪ੍ਰੈਸ ਕਾਨਫਰੰਸ ਕਰ ਕੇ ਵੈਸੇ ਬੋਲ ਰਿਹਾ, ਪਤਾ ਨਹੀਂ ਬੋਲ ਰਿਹਾ, ਉਹ ਸਾਰਾ ਕੁਝ ਕਹਿ ਰਿਹਾ। ਪਰ ਇਹ ਕਹਿਣ ਦੀ ਗੱਲਾਂ ਕਰਕੇ ਕੋਈ ਸਾਨੂੰ ਇਦਾਂ ਦਾ ਸਰਟੀਫਿਕੇਟ ਲੋੜ ਨਹੀਂ ਪਿਆ ਸੀ। Talbir Gill ਸਾਨੂੰ ਆਪਣੇ SGPC ਨੂੰ ਐਜ ਏ ਹੋਲ ਸਰਟੀਫਿਕੇਟ ਕਹੂਗਾ ਵੀ ਇਹ ਵਾਕਿਆ ਬੜੀ ਵਧੀਆ ਜਥੇਬੰਦੀ ਹੈ, ਬੜੀ ਸਾਫ਼ ਸੁਥਰੀ, ਬੜੀ ਧਾਰਮਿਕ ਜਥੇਬੰਦੀ ਹੈ, ਤੇ ਉਸ ਨਾਲ ਸਾਡਾ ਕੱਦ ਵੱਧਦਾ। ਸਾਡਾ ਕੱਦ ਜਿੱਥੇ ਹੈਗਾ ਹੈਗਾ। ਗੁਰੂ ਸਾਹਿਬ ਦੀ ਨਜ਼ਰ ਸਵਾਲੀ ਰਹਿਣੀ ਚਾਹੀਦੀ ਹੈ। ਪੰਥ ਔਰ ਕੌਮ ਦੀ ਸੇਵਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ 103 ਸਾਲ ਦੀ ਉਮਰ ਹੋ ਗਈ ਆ। ਇਹ ਤੇ ਕੱਲ੍ਹ ਦੇ ਚਕੁੰਦਰਾ ਜੇ, ਇਹਦੀ ਉਮਰ ਕਿੰਨੀ ਕੁ ਹੈ? ਐਡੀ ਵੱਡੀ ਸੰਸਥਾ ਦੇ ਉੱਤੇ ਉਂਗਲ ਉਠਾਉਣੀ ਕੋਈ ਹਕੀਕਤ ਥੋੜੀ, ਅਕਲਮੰਦੀ ਥੋੜੀ ਹੈ ਕੋਈ। ਇਹ ਪਹਿਲਾਂ ਆਪਣਾ ਕੱਦ ਵੇਖ, ਆਪਣੇ ਅੰਦਰ ਝਾਤੀ ਮਾਰ।
ਪਰ ਉਹ ਨਾ
ਮਹਾਰਾਜ ਸਾਹਿਬ ਕਹਿੰਦੇ ਆ, ਆਪਣੇ ਗਰੀਬਾਨ ਵਿੱਚ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤੀ ਮਾਰ, ਤੇਰੇ ਕੀ ਕੁਆਲਿਟੀ ਉਹ ਤੇ ਲੋਕਾਂ ਨੂੰ ਦੱਸ। ਦੂਸਰੇ ਦੇ ਦੋਸ਼ ਆਰੋਪਣ ਤੋਂ ਪਹਿਲਾਂ ਬੰਦਾ ਆਪਣਾ ਆਪ ਲੋਕਾਂ ਦੇ ਸਾਹਮਣੇ ਰੱਖੇ ਵੀ ਮੈਂ ਇਸ ਕਿਰਦਾਰ ਦਾ ਬੰਦਾ, ਤੇ ਉਹ ਕਿਰਦਾਰ ਦੀ ਲੋਕ ਆਪ ਕਦਰ ਕਰਦੇ ਆ। ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੋਸ਼ ਆਰੋਪਣ ਦੀ ਲੋੜ ਹੀ ਨਹੀਂ ਪੈਂਦੀ। ਦੋਸ਼ ਬੰਦਾ ਕਦੋਂ ਲਾਉਂਦਾ? ਜਦੋਂ ਅੰਦਰ ਦੀ ਕਮਜ਼ੋਰੀ ਬੰਦੇ ਨੂੰ ਖੁਦ ਨੂੰ ਲੁਕਾਉਣੀ ਹੋਵੇ, ਛਿਪਾਉਣੀ ਹੋਵੇ, ਉਦੋਂ ਦੂਜੇ ਤੋਂ ਦੋਸ਼ ਆਰੋਪਣ ਕਰਕੇ ਲੋਕਾਂ ਦਾ ਧਿਆਨ ਡਾਇਵਰਟ ਕਰਦੇ ਆ ਲੋਕ। ਠੀਕ ਹੈ ਨਾ? ਜਿਹੜੇ ਬੰਦੇ 'ਚ ਆਪਣੀ ਕੁਆਲਿਟੀ ਹੈ, ਆਪਣਾ ਕਿਰਦਾਰ ਹੈ, ਆਪਣਾ ਕਰੈਕਟਰ ਹੈ, ਜਿਹਨੇ ਉਹਦੀ ਰਿਸਪੈਕਟ ਲੈਣੀ ਉਹਦੇ ਬੇਸ ਤੇ, ਉਹ ਕਦੇ ਵੀ ਕਿਸੇ ਦੂਜੇ ਉਂਗਲ ਨਹੀਂ ਉਠਾਉਂਦਾ।
ਪਰ ਇੱਕ ਸਵਾਲ ਉਹਨਾਂ ਨੇ ਹਸਪਤਾਲ ਦੀ ਕਾਰਗੁਜ਼ਾਰੀ ਤੇ ਵੀ ਚੁੱਕੇ ਨੇ। ਉਹ ਕਹਿੰਦੇ ਜੀ ਹਸਪਤਾਲ ਦੇ ਵਿੱਚ ਬਹੁਤ ਗਲਤ ਹੋ ਰਿਹਾ ਸੀ, ਡਾਕਟਰ ਏਪੀ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਮੈਨੂੰ ਆਸ਼ਵਾਸਨ ਵੀ ਦਿੱਤਾ ਗਿਆ, ਜਿਸ ਕਰਕੇ ਮੈਂ ਹੁਣ ਜਿਹੜਾ ਹੈ ਮੇਰਾ ਮਨ ਆਹਤ ਹੋ ਗਿਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੋਂ ਇਹ ਚੱਕਰ 'ਚ ਪਿਆ, ਅੱਜ ਤੱਕ ਉਹਨੇ ਕਿਸੇ ਦੀ ਸਿਫਤ ਕੀਤੀ ਹੈ? ਮੈਂ ਪਹਿਲੀ ਵਾਰੀ ਰਾਤ ਕੱਲ੍ਹ ਦੀ ਵੀਡੀਓ ਵਿੱਚ ਇੱਕ ਸ਼ਬਦ ਸੁਣਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਕੀ ਜੀ
ਇੱਕ ਉਹ ਮੈਂ ਦੱਸਣ ਲੱਗਾ ਵੀ ਅੱਜ ਤੱਕ ਉਹਨੇ ਕਿਸੇ ਦੀ ਸਿਫਤ ਕੀਤੀ ਹੈ? ਅਸਲ ਵਿੱਚ ਉਹਨੂੰ ਇਹ ਭੁਲੇਖਾ ਪੈ ਗਿਆ ਵੀ ਮੈਂ ਐਦਾਂ ਦੇ ਨਲਾਇਕੀ ਕਰੂੰਗਾ, ਐਦਾਂ ਦੇ ਲੋੜੋਂ ਵੱਧ ਜਿਹੜਾ ਪ੍ਰਚਾਰ ਕਰੂੰਗਾ, ਭੰਡੀ ਪ੍ਰਚਾਰ ਕਰੂੰਗਾ, ਦੋਸ਼ ਆਰੋਪਣ ਕਰੂੰਗਾ, ਮੇਰਾ ਬਲ ਵਧੂਗਾ, ਲੀਡਰਸ਼ਿਪ ਮੈਨੂੰ ਬੁਲਾਊਗੀ। ਦੂਜੇ ਦਿਨ ਰੁੱਸ ਕੇ ਬਹਿ ਜਾਂਦਾ ਸੀ, ਸ਼ਾਮ ਨੂੰ ਅਗਲੇ ਬੁਲਾ ਲੈਂਦੇ ਸੀ, ਆਪ ਕਹਿੰਦਾ ਮੈਨੂੰ ਸ਼ਾਮ ਨੂੰ ਬੁਲਾ ਕੇ ਤੇ ਮਨਾ ਲੈਂਦੇ, ਮੈਂ ਫੇਰ ਆ ਜਾਂਦਾ।
ਕੀ ਮਨਾਉਂਦੇ ਰਹੇ,
ਧਾਰਮਿਕ ਸੰਸਥਾ ਤੇ ਲਾਣਾ ਲਗਾਉਣਾ ਹੈ ਕਿ ਸਾਊਥ ਲੱਗੇ ਸੀ, ਧਾਰਮਿਕ ਸੰਸਥਾ ਨੇ ਇਹਨੂੰ ਅੱਗੇ ਵਧਾਇਆ ਸੀ। ਕੋਈ ਨੋਟਿਸ SGPC ਜਾਰੀ ਕੀਤਾ
ਜਾਰੀ ਕਰੋ।
ਉਹ ਇਹੋ ਜਿਹੇ ਬੰਦਿਆਂ ਦੀ ਕੋਈ ਗੱਲ ਨਹੀਂ ਕਹਿੰਦਾ ਰਹੇ, ਇੱਕ ਵਾਰੀ ਕਹੇ, 10 ਵਾਰੀ ਕਹੇ।
ਪਹਿਲੇ ਸੀਐਮ ਮਾਨ ਕਹਿੰਦੇ ਸੀ ਕਿ ਮੈਨੂੰ ਇਹਦੇ ਨਾਲ ਮਿਲ ਕੇ
ਉਹਦਾ ਕਾਰਨ ਹੈ ਇਹ ਇਕੱਲਾ ਨੀਗਾ, ਇਦਾਂ ਦਾ ਬਥੇਰਾ ਲਾਣਾ ਆ ਜਿਨ੍ਹਾਂ ਦਾ ਦਿਨ ਰਾਤ ਇਹ ਗੱਲ ਦਾ ਜ਼ੋਰ ਲੱਗਾ ਕਿ ਕਿਤੇ ਉਹਨਾਂ ਦਾ ਜ਼ੋਰ ਨਾ ਪਏ, ਸ਼੍ਰੋਮਣੀ ਕਮੇਟੀ ਨੂੰ ਜਾਂਦੇ ਜਾਂਦੇ ਜ਼ਰੂਰ ਭੰਡ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਵੀ ਸਾਡੇ ਵੱਲ ਨਜ਼ਰ ਨਾ ਕੋਈ ਮਾਰੇ, ਸਾਡੇ ਅੰਦਰ ਨੂੰ ਨਾ ਝਾਕੇ, ਸਾਡੇ ਕਰੈਕਟਰ ਨਾਲ ਕੋਈ ਵੇਖ ਸਕੇ। ਅਸੀਂ ਦੋਸ਼ ਆਰੋਪਣ ਕਰਕੇ ਲੋਕਾਂ ਨੂੰ ਡਿਫੈਂਡ ਹੀ ਇੰਨਾ ਆਪਣਾ ਕਰ ਦਈਏ ਤੇ ਲੋਕ ਆਪਣੀ ਸਪਸ਼ਟੀਕਰਨ 'ਚ ਪੈ ਰਹਿਣ। ਸਾਨੂੰ ਕੀ ਲੋੜ ਹੈ ਸਪਸ਼ਟੀਕਰਨ ਦੇਣ ਦੀ?
ਪੀਸੀ ਕਹਿ ਕੇ
ਸਾਨੂੰ ਕੋਈ ਲੋੜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਵੀ ਜੋ ਮਰਜ਼ੀ ਬਕਵਾਸ ਮਾਰੀ ਜਾਏ, ਸਾਨੂੰ ਕਿਸੇ ਦਾ ਆਪਣਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਤੇ ਸਾਡਾ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ। 103 ਸਾਲ ਦੀ ਉਮਰ ਆ ਜਥੇਬੰਦੀ ਦੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਏਡੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਹੋਂਦ ਵਿੱਚ ਆਈ ਹੈ। ਉਦੋਂ ਤੋਂ ਲੈ ਕੇ ਅੱਜ ਬਾਖੂਬੀ ਆਪਣੇ ਫਰਜ਼ਾਂ ਦੀ ਅਦਾਇਗੀ ਕਰਦਾ, ਪੰਥ ਔਰ ਕੌਮ ਦਾ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਬਾਖੂਬੀ ਢੰਗ ਨਾਲ ਪ੍ਰਚਾਰ ਕਰ ਰਹੀ ਹੈ। ਇਹ ਲੋਕਾਂ ਦੇ ਕਿ 3600 ਬੋਲਦਾ ਫਿਰਦਾ
ਪੰਥ ਨੇ ਇਹਨਾਂ ਨੂੰ ਇੱਜ਼ਤ ਮਾਨ ਦਿੱਤਾ ਔਰ ਪੰਥ ਨੂੰ ਹੀ ਬਦਨਾਮ।
ਨਹੀਂ, ਇਹੋ ਤੇ ਹਜਮ ਨਹੀਂ ਹੋਇਆ ਉਹਨੂੰ। ਕਿਸੇ ਵੇਲੇ ਚੰਗੀ ਚੀਜ਼ ਨਾ, ਜਿਵੇਂ ਕਿ ਚੰਗਾ ਜੇ ਕਹਿੰਦੇ ਜ਼ਿਆਦਾ ਘਿਓ ਵੀ ਖਾ ਲਓ ਤਾਂ ਹਜ਼ਮ ਕਰ ਜਾਂਦਾ।
ਦੇਖੇ
ਇਸ ਕਰਕੇ ਵੀ ਇਹਨੂੰ ਸਾਰੇ ਜਿਹੜੇ ਪੰਥ ਨੇ ਵੇਖੋ, ਮੈਂ ਬਹੁਤੇ ਡੂੰਘਾਈ ਜਾਣਾ ਚਾਹੁੰਦਾ। ਮੈਨੂੰ ਤੇ ਇਹ ਆ ਵੀ ਘੱਟੋ ਘੱਟ ਆਪਣੇ ਪਿਛੋਕੜ ਵੱਲ ਬੰਦਾ ਝਾਤੀ ਮਾਰੇ, ਉਦੋਂ ਤੋਂ ਲੈ ਕੇ ਅੱਜ ਤੱਕ ਆਪਣੇ ਨੂੰ ਕੰਪੇਅਰ ਕਰੇ, ਤੇ ਮੈਂ ਦਾਅਵੇ ਨਾਲ ਕਹਿੰਦਾ ਜ਼ਬਾਨ ਚੁੱਪ ਹੋ ਜੂਗੀ।